ਇਹ ਹਨੀ ਸੂਦ ਜੀ ਜਿਹੜੇ ਨੇ, ਇਹ ਆ ਰਹੇ ਸੀਗੇ ਮਾਲਪੁਰ ਅੱਡੇ ਤੋਂ। ਇਹਨਾਂ ਕੋਲ ਵਰਨਾ ਕਾਰ ਸੀਗੀ ਤੇ ਇਹ ਜਦੋਂ ਉਹ ਮਾਲਪੁਰ ਅੱਡੇ ਚੌਂਕ ਤੋਂ ਸਦਰ ਚੌਂਕ ਦੇ ਵਿੱਚ ਆਏ ਤੇ ਅਚਾਨਕ ਇੱਕ ਮੋਟਰਸਾਈਕਲ ਅੱਗੋਂ ਆਇਆ ਤੇ ਉਹਦੇ 'ਚ ਇੱਕ ਨੌਜਵਾਨ ਸੀਗਾ ਸਵਾਰ ਮੋਟਰਸਾਈਕਲ ਤੇ, ਤੇ ਉਹ ਆਪਸ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਤੇ ਕਾਰ ਲੱਗਣ ਤੋਂ ਥੋੜਾ ਥੋੜਾ ਬਹੁਤ ਆਪਸ ਦੇ ਵਿੱਚ ਬਹਿਸਬਾਜ਼ੀ, ਤਕਰਾਰ ਹੋਇਆ। ਉਸ ਤੋਂ ਬਾਅਦ ਜਿਹੜਾ ਹਨੀ ਸੂਦ ਹੈ, ਇਹ ਆਪਣੀ ਕਾਰ ਲੈ ਕੇ ਤੇ ਬੂਲਾਂਵਾਲੀ ਸਾਈਡ ਨੂੰ ਗਿਆ, ਲੇਕਿਨ ਉਹ ਦੋਨੋਂ ਬੰਦੇ ਹੀ ਇਹਦੇ ਮਗਰ ਆਏ। ਕਾ ਮੋਟਰਸਾਈਕਲ ਵਾਲਾ ਤੇ ਉਹਦਾ ਭਰਾ ਵੀ ਇਹਦੇ ਮਗਰ ਦੋਨੋਂ ਆਏ। ਜਦੋਂ ਇਹ ਬੂਲਾਂਵਾੜੀ ਨੂੰ ਅੰਦਰ ਕਿਸੇ ਚੌਂਕ ਬੂਲਾਂਵਾੜੀ ਦੇ ਲਾਗੇ ਪਹੁੰਚੇ ਤਾਂ ਉਹ ਤਕਰਾਰ ਵੱਧ ਗਿਆ। ਇਹ ਫਿਰ ਆਪਸ ਦੇ ਵਿੱਚ ਇਹਨਾਂ ਦਾ ਇੱਕ ਵੀਡੀਓ ਰਿਕਾਰਡਿੰਗ ਸੀਗੀ, ਉਹਦੇ ਮੁਤਾਬਕ ਇਹਨਾਂ ਦਾ ਆਪਸ ਦੇ ਵਿੱਚ ਹੱਥੋਂ ਪਾਈ ਹੋਇਆ ਉੱਥੇ, ਠੀਕ। ਤੇ ਇਹਦੇ ਤਾਂ ਇਹ ਬੰਦਾ ਜਿਹੜਾ ਇੰਜਰਡ ਹੋਇਆ, ਜਿਹੜਾ ਅਹ, ਅਹ, ਜਦ ਸੰਚਿਤ ਨਾਮ ਦਾ ਮੁੰਡਾ ਜਿਹੜਾ, ਉਹਦੇ ਸਿਰ ਤੇ ਸੱਟ ਜਿਹੜੀ ਉਹ ਲੱਗੀ। ਬਾਕੀ ਜਿਹੜੀ ਗੱਲ ਅਹ, ਇਹਨਾਂ ਵੱਲੋਂ ਗੋਲੀ ਚਲਾਈ ਗਈ ਜਾਂ ਕੁਝ ਐਸਾ, ਉਹ ਅ- ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਫਿਲਹਾਲ ਕੋਈ ਵੀ ਗੋਲੀ ਵਾਲੀ ਗੱਲ ਜਿਹੜੀ ਆ ਉਹ ਸਪਸ਼ਟ ਨਹੀਂ ਹੋ ਸਕੀ ਤੇ ਫਿਰ ਵੀ ਇਨਵੈਸਟੀਗੇਸ਼ਨ ਚ ਅੱਗੇ ਅਸੀਂ ਦੇਖਾਂਗੇ।
ਲੇਕਿਨ ਸੂਦ ਵੱਲੋਂ ਕਿਹਾ ਜੀ ਦੋ ਗੋਲੀਆਂ ਫਾਇਰ ਕੀਤੀਆਂ ਗਈਆਂ ਜੀ ਇਹਨਾਂ ਵੱਲੋਂ।
ਤੇ ਐਸੀ ਗੱਲ ਅਜੇ ਇਨਵੈਸਟੀਗੇਸ਼ਨ ਚ ਕੋਈ ਵੀ ਸਾਹਮਣੇ ਨਹੀਂ ਆਈ।
ਲੱਗਦਾ ਕਿ ਝੂਠ ਬੋਲਦੇ ਹੋ ਸਕਦੇ ਹੋ ਜਾਂ ਤੁਸੀਂ?
ਦੇਖੋ, ਆਫਟਰ ਇਨਵੈਸਟੀਗੇਸ਼ਨ ਹੀ ਅਸੀਂ ਦੱਸਦੇ ਹਾਂ, ਪਹਿਲਾਂ ਅਸੀਂ ਰਿਜ਼ਲਟ ਨਹੀਂ ਦੇ ਸਕਦੇ ਕਿਸੇ ਨੂੰ।
ਸਰ, ਹੁਣ ਐਦਾਂ ਦੀ ਕੋਈ ਘਟਨਾ ਜਿਹੜੀ ਆ ਕੋਈ ਵਾਪਰਦੀ ਹੋਵੇ ਤੇ ਬੰਦਾ ਜਿਹੜਾ ਹੈਗਾ ਵਾ ਝੂਠ ਦਾ ਸਹਾਰਾ ਲੈ ਕੇ ਗੋਲੀ ਕਾਂਡ ਕਹਿ ਦੇਵੇ ਜਾਂ ਹੋਰ ਕੁਛ ਏਦਾਂ ਦੀ ਕੋਈ ਨਾ, ਕੀ ਜਿਹੜਾ ਹੈਗਾ ਪੁਲਿਸ ਵੱਲੋਂ ਕੋਈ ਐਦਾਂ ਦਾ ਵੀ ਕਾਨੂੰਨ ਹੈਗਾ ਕਿ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ?
ਹਾਂ, ਬਿਲਕੁਲ ਕੀਤੀ ਜਾਵੇਗੀ ਜੀ, ਜੋ ਕਾਨੂੰਨ ਦੇ ਮੁਤਾਬਕ ਬਣਦਾ ਹੈ ਉਹ ਅਸੀਂ ਜ਼ਰੂਰ ਕਰਾਂਗੇ।
ਕਿ ਇਸ ਕੇਸ ਦੇ ਵਿੱਚ ਵੀ ਅਗਰ ਗੋਲੀ ਚੱਲੀ ਨਹੀਂ ਸਾਬਤ ਹੁੰਦੀ ਤੇ ਜਿਹੜੇ ਬੰਦੇ ਨੇ ਝੂਠਾ ਆਰੋਪ ਲਗਾਇਆ ਹੋਵੇਗਾ, ਉਹਦੇ ਖਿਲਾਫ ਕਾਰਵਾਈ ਹੋਏਗੀ ਜੀ?
ਹੂੰ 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 ਬਿਲਕੁਲ ਬਿਲਕੁਲ, ਔਨ ਮੈਰਿਟ ਜੋ ਲੀਗਲ ਕਾਨੂੰਨ ਦੇ ਮੁਤਾਬਕ ਕਾਰਵਾਈ ਅਸੀਂ ਕਰਾਂਗੇ।
ਇਹ ਪਤਾ ਲੱਗਾ ਜੀ ਕਾਰਨ ਕੀ ਸੀਗਾ ਇਹ ਲੜਾਈ ਝਗੜੇ ਦਾ ਜਿਹੜਾ?
ਸਡਨਲੀ, ਕੋਈ ਕਾਰਨ ਨਹੀਂ, ਸਡਨਲੀ ਬਸ ਉਹ ਤਕਰਾਰ ਸਕੂਲ ਗੱਡੀ ਦਾ ਤੇ ਮੋਟਰਸਾਈਕਲ ਦਾ ਆਪਸ ਵਿੱਚ ਥੋੜਾ ਜਿਹਾ ਕਲੈਸ਼, ਟੱਚ ਹੋ ਗਈ ਹੋਣੀ ਆ ਆਪਸ ਦੇ ਵਿੱਚ, ਤੇ ਜਿੱਦਾਂ ਉਹ ਇੱਕ ਦੂਜੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਗਈ, ਇਹੀ ਕਾਰਨ ਹੈ, ਹੋਰ ਕੋਈ ਕਾਰਨ
ਸਰ, ਹੁਣ ਕਾਰਵਾਈ ਕੀ ਕੀਤੀ ਗਈ ਫਰਦਰ ਕਾਰਵਾਈ?
ਫਰਦਰ ਅਸੀਂ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਅਸੀਂ ਕਾਰਵਾਈ ਰਾਤੀ ਸ਼ੁਰੂ ਕਰ ਦਿੱਤੀ ਸੀ ਤੇ ਜਲਦੀ ਹੀ ਅਸੀਂ ਜਿਹੜਾ ਸਹੀ ਸਿੱਟੇ ਤੇ ਪਹੁੰਚ ਜਾਵਾਂਗੇ।
ਜਿਸ ਤਰ੍ਹਾਂ ਉਹ ਸੂਦ ਵੱਲੋਂ ਐਪਲੀਕੇਸ਼ਨ ਇਹਨਾਂ ਵੀ ਦਿੱਤੀ ਗਈ ਹੈ ਜੀ ਤਾਂ ਕਾਰਵਾਈ ਚੱਲ ਰਹੀ ਹੈ ਕਿ ਵੀ।
ਨਹੀਂ, ਜੋ ਸੱਚਾਈ ਹੈ ਅਸੀਂ ਉਹੀ ਕਰਾਂਗੇ, ਜੋ ਫੈਕਟ ਹੈਗੇ ਨੇ, ਫੈਕਟ ਗੋਲੀ ਚੱਲਣ ਵਾਲੇ ਅਜੇ ਸਾਹਮਣੇ ਨੇ।
ਸਰ ਇਹ ਸਰ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਤੇ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਇਨੀਸ਼ੀਏਟ ਕਰ ਰਹੇ ਆ, ਇਹ ਸਿਰਫ ਇਹੀ ਦੱਸਣ ਲਈ ਹੈ ਕੋਈ ਗੋਲੀ ਨਹੀਂ ਚੱਲੀ?
ਉਹ ਹਮ। ਇਹ ਦੇਖੋ, ਇਹ ਵੀ ਠੀਕ ਹੈ ਗੱਲ, ਲੇਕਿਨ ਇਹ ਐਫ ਆਈ ਆਰ ਦੇ ਅਸੀਂ ਫੈਕਟ ਦੱਸ ਰਹੇ ਹਾਂ। ਐਫ ਆਈ ਆਰ ਦਰਜ ਹੋਈ ਹੈ ਪਹਿਲੇ, ਲੇਕਿਨ ਅਸਲੀਅਤ ਜਿਹੜੀ ਹੈ ਉਹ ਅਸੀਂ ਤੁਹਾਨੂੰ ਸਟੇਟਮੈਂਟ ਦੇ ਰਹੇ ਹਾਂ।
ਜਿਹੜੇ ਮੁੰਡੇ ਦੀ ਸੱਟ ਲੱਗੀ, ਉਹਦੇ ਕੀ ਹਾਲਾਤ ਹੈ?
ਸੰਚਿਤ ਦਾ ਨਾਮ।
ਨਹੀਂ ਜੀ, ਉਹਦੇ ਹਾਲਾਤ ਕਿਹੋ ਜਿਹੇ ਹੈਗੇ ਜੀ?
ਨਹੀਂ, ਸੱਟ।
ਬਿਲਕੁਲ ਕੰਫਰਟੇਬਲ ਹੈ, ਠੀਕ ਹੈ।
ਠੀਕ ਹੈ।
ਹਾਂਜੀ।
ਉਹਦੇ ਸੱਟ ਕਿਸ ਤਰ੍ਹਾਂ ਲੱਗੀ ਹੈ ਜੀ?
ਕਿਹੜੀ ਜਗ੍ਹਾ ਦਾ ਰਹਿਣ ਵਾਲਾ ਸੀ ਉਹ?
ਉਹ ਜਾਨ ਕੇ ਲਾ ਹਾਂ, ਲੜਾਈ 'ਚ।
ਸੱਟ ਲੜਾਈ ਨਾਲ ਲੱਗੀ?
ਸਰ, ਕਿਸੇ ਨੂੰ ਹਿਰਾਸਤ 'ਚ ਵੀ ਲਿਆ ਹੈਗਾ ਹਾਲੇ ਕਿ ਕੋਈ ਵੀ ਨਹੀਂ ਹਾਲੇ ਹਿਰਾਸਤ 'ਚ ਸਿਰਫ?
ਹੁਣ ਫਿਲਹਾਲ ਸਾਡੀ ਟਰਾਈ ਜਾਰੀ ਹੈ, ਅਸੀਂ ਜਲਦੀ ਤੋਂ ਜਲਦੀ ਅਰੈਸਟ।
ਸਰ, ਜਿਹੜੇ ਗੋਲੀ ਦਾ ਰੌਲਾ ਪਿਆ ਹੈ, ਉਹਦੇ ਵਿੱਚ ਅਸਲਾ ਪਤਾ ਕੀਤਾ ਗਿਆ ਕਿ ਉਹ ਹੈ ਅਸਲਾ ਕਿ ਨਹੀਂ ਹੈ?
ਨਹੀਂ, ਕੋਈ ਅਸਲਾ ਨਹੀਂ ਕਿਸੇ ਕੋਲ।
ਅੱਛਾ, ਉਹਦਾ ਕੋਲ ਅਸਲਾ ਵੀ ਹੈ ਨਹੀਂ।
ਨਹੀਂ ਹੈ।
ਇਹ ਦੱਸਿਆ ਜਾਂਦਾ ਕਿ ਗਰੀਬ ਫੈਮਿਲੀ ਨਾਲ ਬਿਲੋਂਗ ਕਰਦਾ ਹੁੰਦਾ ਜਿਹਨੂੰ ਜਿਹਦੇ
ਬਿਲਕੁਲ ਗਰੀਬ ਫੈਮਿਲੀ ਨੂੰ ਬਿਲੋਂਗ ਕਰਦਾ ਹੈ, ਸਹੀ ਗੱਲ।
ਕਹਿਣ ਵਾਲੇ ਕੋਈ ਝਗੜਾ ਹੋਇਆ ਸੀ, ਉਹਨੂੰ ਗੋਲੀ ਵਿੱਚ ਬਦਲ ਦਿੱਤਾ ਗਿਆ।
ਯੈਸ।
Thank you.
ਠੀਕ ਹੈ।